ਜਮਾ ਸਸਤਾ ਘਰ ਤੁਸੀਂ ਲੱਭ ਰਹੇ ਸੀਗੇ ਤੇ ਤੁਸੀਂ ਕਮੈਂਟ ਵੀ ਬਹੁਤ ਜ਼ਿਆਦਾ ਕੀਤੇ ਸੀਗੇ ਸੀ। ਤੁਹਾਡੇ ਕਮੈਂਟਾਂ ਨੂੰ ਦੇਖ ਕੇ ਜਮਾ ਸਸਤਾ ਘਰ ਆਪਾਂ ਲੈ ਕੇ ਪਹੁੰਚੇ ਹਾਂ। ਰੇਟ ਦੀ ਗੱਲ ਕਰੀਏ, ਬਾਕੀ ਤਾਂ ਤੁਹਾਨੂੰ ਰੇਟ ਪਹਿਲਾਂ ਪਤਾ ਲੱਗ ਗਿਆ ਹੋਊਗਾ, ਆਪਾਂ ਸਕਰੀਨ ਤੇ ਵੀ ਲਿਖ ਕੇ ਲਾਤਾ ਸੀਗਾ। ਰੇਟ ਇਹਦਾ ਹੈਗਾ ਜੀ ਸਿਰਫ ਛੇ ਲੱਖ ਰੁਪਈਆ ਮੰਗ, ਛੇ ਲੱਖ ਰੁਪਈਆ ਡਿਮਾਂਡ ਹੈ ਜੀ। ਤਿੰਨ ਮਰਲੇ ਥਾਂ ਦੇ ਵਿੱਚ ਘਰ ਬਣਿਆ ਹੋਇਆ, ਪੂਰਾ ਵਧੀਆ ਘਰ ਹੈਗਾ। ਬਾਕੀ ਜਿਹੜਾ ਰਸਤਾ ਲੱਗਦਾ, ਜਿਹੜੀ ਗਲੀ ਲੱਗਦੀ ਹੈ, ਉਹ ਵੀ ਪੂਰੀ ਚੌੜੀ ਲੱਗਦੀ ਹੈ। ਕੋਈ ਵੀ ਚਾਹੇ ਗੱਡੀ ਅਸੀਂ ਆਰਾਮ ਨਾਲ ਆਉਂਦੀ ਜਾਂਦੀ ਹੈ ਸੀ। ਬਾਕੀ ਘਰ ਪੂਰਾ ਵਧੀਆ ਬਣਿਆ ਹੋਇਆ ਸੀ। ਅੰਦਰੋਂ ਜੇ ਆਪਾਂ ਦੇਖੀਏ ਤਾਂ ਘਰ ਵਧੀਆ ਸੀ, ਉੱਤੇ ਜਾਣ ਵਾਸਤੇ ਪੌੜੀਆਂ ਵੀ ਮਿਲ ਜਾਣਗੀਆਂ। ਬਾਥਰੂਮ ਪੂਰਾ ਵਧੀਆ ਬਣਿਆ ਹੋਇਆ ਸੀ, ਕਮਰੇ ਵਧੀਆ ਬਣੇ ਹੋਏ ਨੇ, ਰਸੋਈ ਵਧੀਆ ਬਣੀ ਹੋਈ ਹੈ। ਉੱਤੇ ਆਪਾਂ ਨੂੰ ਇੱਕ ਚੁਬਾਰਾ ਵੀ ਮਿਲ ਜੂਗਾ ਤੇ ਉੱਪਰ ਵੀ ਬਾਥਰੂਮ ਵਗੈਰਾ ਬਣਿਆ ਹੋਇਆ ਹੈਗਾ। ਬਾਕੀ ਥੱਲੇ ਦਾ ਪੋਰਸ਼ਨ ਤੁਸੀਂ ਸਾਰਾ ਪਹਿਲਾਂ ਦੇਖ ਹੀ ਰਹੇ ਹੋ ਸੀ, ਪੌੜੀਆਂ ਤੁਸੀਂ ਚੈੱਕ ਕਰ ਲਓ ਜੀ, ਕਮਰੇ ਵਗੈਰਾ ਜਿਹੜੇ ਬਣੇ ਹੋਏ ਨੇ ਉਹ ਤੁਸੀਂ ਚੈੱਕ ਕਰੋ ਜੀ। ਜੇ ਆਪਾਂ ਥੱਲੇ ਫਰਸ਼ ਦੀ ਗੱਲ ਕਰੀਏ ਤਾਂ ਸਾਰੇ ਕਿਤੇ ਆਪਾਂ ਨੂੰ ਮਾਰਬਲ ਪੱਥਰ ਲੱਗਿਆ ਹੋਇਆ ਮਿਲੂਗਾ। ਪੌੜੀਆਂ ਦੇ ਥੱਲੇ ਉੱਪਰ ਆਪਾਂ ਨੂੰ ਕਿਚਨ ਦੇਖਣ ਨੂੰ ਮਿਲੂਗਾ। ਰਸੋਈ ਦਾ ਕੰਮ ਲਗਭਗ ਮਾਲਕ ਨੇ ਪੂਰਾ ਵਧੀਆ ਕਰਵਾਇਆ ਹੋਇਆ, ਸਾਰਾ ਲੱਕੜ ਦਾ ਕੰਮ ਹੋਇਆ ਸੀ, ਲਾਈਟਿੰਗ ਦਾ ਹਰ ਇੱਕ ਕੰਮ। ਜੇ ਆਪਾਂ ਕਮਰੇ ਦੀ ਗੱਲ ਕਰੀਏ, ਕਮਰਾ ਵੀ ਪੂਰਾ ਵਧੀਆ ਤੇ ਖੁੱਲ੍ਹਾ ਡੁੱਲਾ ਬਣਿਆ ਹੋਇਆ ਹੈਗਾ, ਪਲਸਤਰ ਦਾ ਸਾਰਾ ਕੰਮ ਹੋਇਆ ਸੀ। ਬਾਕੀ ਜਿਵੇਂ ਤੁਹਾਡੇ ਸਾਹਮਣੇ ਹੈ ਜੀ, ਜਿਵੇਂ ਦਾ ਘਰ ਹੈਗਾ ਜੀ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਜੀ, ਵਧੀਆ ਘਰ ਹੈਗਾ, ਤਿੰਨ ਮਰਲੇ ਥਾਂ ਹੈ ਜੀ। ਉੱਪਰ ਵੀ ਆਪਾਂ ਚੱਲਾਂਗੇ। ਬਾਕੀ ਜਿੰਨਾ ਕੰਮ ਕੀਤਾ ਹੋਇਆ ਤੁਹਾਡੇ ਸਾਹਮਣੇ ਹੈ ਜੀ। ਲਾਈਟਿੰਗ ਦਾ ਪੂਰਾ ਵਧੀਆ ਕੰਮ ਹੈ ਜੀ, ਜੋੜੀਆਂ ਸਾਰੀਆਂ ਲੱਗੀਆਂ ਹੋਈਆਂ ਨੇ, ਪਾਣੀ ਵਾਸਤੇ ਆਪਾਂ ਨੂੰ ਵਧੀਆ ਸਾਧਨ ਮਿਲ ਜੂਗਾ। ਬਾਕੀ ਤੁਸੀਂ ਉੱਪਰੋਂ ਛੱਤ ਦੇਖੋ ਜੀ, ਲੈਂਟਰ ਪਾਇਆ ਹੋਇਆ ਹੈਗਾ। ਜਿੰਨਾ ਕੰਮ ਪੈਂਡਿੰਗ ਦੇ ਵਿੱਚ ਮਾੜਾ ਮੋਟਾ ਪਿਆ, ਜਿਵੇਂ ਕਿ ਪੌੜੀਆਂ ਤੇ ਪਲਸਤਰ ਹੋਣ ਵਾਲਾ ਸੀ, ਮਾੜਾ ਮੋਟਾ ਹੋਰ ਪਲਸਤਰ ਹੋਣ ਵਾਲਾ ਸੀ, ਕੋਈ ਜ਼ਿਆਦਾ ਨਹੀਂ, ਮਾੜਾ ਮੋਟਾ ਜਿਹਾ। ਸਾਰਾ ਕੁਝ ਤੁਹਾਡੇ ਸਾਹਮਣੇ ਹੈ ਜੀ, ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਉੱਤੇ ਦਾ ਸਾਰਾ ਕੁਝ ਤੁਸੀਂ ਚੈੱਕ ਕਰ ਲਿਓ ਜੀ। ਉੱਪਰ ਇੱਕ ਚੁਬਾਰਾ ਵੀ ਬਣਿਆ ਹੋਇਆ ਹੈਗਾ, ਉੱਪਰ ਬਾਥਰੂਮ ਵੀ ਦੇਖਣ ਨੂੰ ਮਿਲ ਜੂਗਾ ਤੇ ਸਾਰਾ ਕੁਝ ਚੈੱਕ ਕਰੋ, ਆਸੇ-ਪਾਸੇ ਦਾ ਮਾਹੌਲ ਚੈੱਕ ਕਰੋ ਜੀ। ਤੇ ਡਿਮਾਂਡ ਤੁਹਾਨੂੰ ਮੈਂ ਦੱਸ ਹੀ ਦਿੱਤੀ। ਆਪਾਂ ਇਹ ਜਿਹੜਾ ਘਰ ਲੈ ਕੇ ਪਹੁੰਚੇ ਹਾਂ ਜੀ, ਬਾਘਾ ਪੁਰਾਣਾ ਏਰੀਆ ਚੋਂ ਲੈ ਕੇ ਪਹੁੰਚੇ ਹਾਂ। ਬਾਘੇ ਪੁਰਾਣੇ ਏਰੀਆ 'ਚੋਂ ਕਾਫੀ ਡਿਮਾਂਡ ਆਈ ਸੀਗੀ, ਤੁਹਾਡੀ ਡਿਮਾਂਡ ਤੇ ਆਪਾਂ ਇਹ ਘਰ ਲੈ ਕੇ ਪਹੁੰਚੇ ਹਾਂ। ਜਮਾ ਸਸਤਾ ਮਾਲਕ ਨੇ ਵੇਚਣਾ, ਰੇਟ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤਾ ਸੀ। ਜੇ ਤੁਹਾਨੂੰ ਘਰ ਪਸੰਦ ਆਏ, ਵਧੀਆ ਲੱਗਿਆ, ਕੋਈ ਖਰੀਦਣ ਦਾ ਹੈਗਾ ਚਾਹਵਾਨ, ਕਿਸੇ ਮੇਰੀ ਭੈਣ ਨੂੰ, ਮੇਰੇ ਵੱਡੇ ਬਜ਼ੁਰਗ ਨੂੰ, ਮੇਰੀ ਮਾਤਾ ਨੂੰ ਜੇ ਪਸੰਦ ਆਇਆ ਜੀ ਕਿਸੇ ਨੂੰ, ਤਾਂ ਮਾਲਕ ਨਾਲ ਇੱਕ ਵਾਰੀ ਫੋਨ ਤੇ ਗੱਲ ਕਰ ਲਿਓ। ਨੰਬਰ ਸਕਰੀਨ ਤੇ ਹੈ ਜੀ, ਨੜਿਨਵੇਂ ਅੱਠ ਸੌ ਛਿਆਸੀ ਬਿਆਸੀ ਸੱਤ ਸੌ ਉਣਹੱਤਰ। ਬਾਕੀ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ, ਗੱਲ ਤੁਸੀਂ ਆਪ ਹੀ ਕਰ ਲਿਓ। ਜਦੋਂ ਫੋਨ ਤੇ ਸਾਰੀ ਗੱਲਬਾਤ ਹੋ ਗਈ, ਉਹ ਤੋਂ ਬਾਅਦ ਮਾਲਕ ਨੂੰ ਟਾਈਮ ਦੇ ਦਿਓ। ਟਾਈਮ ਦੇਣ ਤੋਂ ਬਾਅਦ ਜਾ ਕੇ ਘਰ ਨੂੰ ਦੇਖ ਲਿਓ ਜੀ, ਗੱਲਬਾਤ ਸਾਰੀ ਕਰਕੇ ਤੇ ਘਰ ਨੂੰ ਖਰੀਦ ਸਕਦੇ ਹੋ ਜੀ। ਤੇ ਹੁਣ ਮੈਨੂੰ ਦੱਸੋ ਜੀ, ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਘਰ ਕਿਵੇਂ ਦਾ ਲੱਗਿਆ ਸੀ, ਜਰੂਰ ਕਮੈਂਟ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਓ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ।
ਹਰ ਰੋਜ਼ ਆਪਣੀ ਨਵੀਂ ਵੀਡੀਓ ਦੇਖਣ ਵਾਸਤੇ ਚੈਨਲ ਨੂੰ Subscribe ਕਰ ਦਿਓ। ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। Subscribe ਜਿਹਨੇ ਵੀ ਕਰ ਲਿਆ ਸੀ, ਹੁਣ ਆਪਾਂ ਜਦੋਂ ਵੀ ਨਵੀਂ ਵੀਡੀਓ ਪਾਇਆ ਕਰਾਂਗੇ ਜੀ, ਤੁਹਾਡੇ ਕੋਲੇ ਮੈਸੇਜ ਉਸੇ ਵੇਲੇ ਪਹੁੰਚ ਜਾ ਕਰੂ ਆਪਣੀ ਨਵੀਂ ਵੀਡੀਓ ਦਾ। ਤੇ ਜਿਨ੍ਹਾਂ ਨੇ Subscribe ਨਹੀਂ ਕੀਤਾ, ਹਰ ਰੋਜ਼ ਆਪਣੀ ਵੀਡੀਓ ਦੇਖਣ ਵਾਸਤੇ ਚੈਨਲ ਨੂੰ Subscribe ਜ਼ਰੂਰ ਕਰ ਦਿਓ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਵੀ ਘਰ ਹੈ, ਕੋਠੀ ਜਾਂ ਮਕਾਨ ਹੈ, ਵੇਚਣਾ ਚਾਹੁੰਦੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਜਮਾ ਫ੍ਰੀ 'ਚ ਆਪਾਂ ਐਡ ਲਾ ਦਾਂਗੇ ਜੀ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਆਪਣਾ ਕੁਝ ਨਹੀਂ ਹੁੰਦਾ ਜੀ। ਸਾਰਾ ਕੰਮ ਆਪਾਂ ਜਿੰਨਾ ਕਰਦੇ ਹਾਂ ਫ੍ਰੀ 'ਚ ਹੀ ਕਰਦੇ ਹਾਂ ਜੀ। ਤੇ ਹੁਣ ਮੈਨੂੰ ਦੱਸੋ ਜੀ ਵੀਡੀਓ ਬਾਰੇ ਤੇ ਵੀਡੀਓ ਕਿਵੇਂ ਦੀ ਲੱਗੀ, ਘਰ ਕਿਵੇਂ ਦਾ ਲੱਗਿਆ, ਜਰੂਰ ਕਮੈਂਟ ਕਰ ਦਿਓ ਜੀ। ਤੇ ਮਿਲਦੇ ਹਾਂ ਆਪਾਂ ਜਲਦੀ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।